ਬਰਫ਼ ਅੱਜ ਫੇਰ ਮਾੜੀ ਮਾੜੀ ਡਿੱਗੀ ਜਾਂਦੀ ਹੈ। ਮੌਸਮ ਦਾ ਇੱਥੇ ਕੋਈ ਪਤਾ ਨਹੀਂ ਲੱਗਦਾ। ਕੱਲ੍ਹ ਵੀ ਥੋੜ੍ਹੀ ਥੋੜ੍ਹੀ ਡਿੱਗਦੀ ਸੀ ਤੇ ਹੁਣ ਵੀ ਡਿੱਗੀ ਜਾਂਦੀ ਮਾੜੀ ਮਾੜੀ। ਆਹ ਘਾਹ ਜਿਹਾ ਸਾਰਾ ਭਰ ਜਾਣਾ ਜੇ ਐਂ ਲੱਗੀ ਰਹੀ ਤਾਂ ਥੋੜ੍ਹੇ ਥੋੜ੍ਹੇ ਨਾਲ। ਸੂਰਜ ਨਿਕਲਦਾ ਪਰ ਥੋੜ੍ਹਾ ਥੋੜ੍ਹਾ ਬੱਦਲਵਾਈ ਆ। ਧੁੱਪ ਕੱਲ੍ਹ ਵੀ ਨਹੀਂ ਲੱਗੀ ਤੇ ਅੱਜ ਵੀ ਮੁਸ਼ਕਲ ਹੀ ਆ। ਹਾਂ, ਐਂ ਡਿੱਗੀ ਜਾਂਦੀ ਆ। ਆਹ ਜਿਹੜਾ ਘਰੇ ਸਮਾਨ ਵਰਤਦੇ ਆ ਆਪਾਂ ਖਾਲੀ ਭਰ ਭਰ ਕੇ ਡੱਬੇ ਜਿਹੇ ਸਾਰੇ। ਅੱਜ ਟਰੱਕ ਆਊਗਾ, ਉਹਨੇ ਚੱਕ ਕੇ ਸਾਰੇ ਲੈ ਜਾਣੇ। ਆਹ ਘਰ ਵਿਕਾਊ ਆ ਇੱਥੇ।
ਗੱਡੀਆਂ ਸਾਰੀਆਂ ਬਾਹਰ ਇੱਥੇ ਬਸ। ਕੋਈ ਤੇਲ ਪਈ ਜਾਵੇ, ਕੋਈ ਮੀਂਹ ਪਈ ਜਾਵੇ, ਕੋਈ ਬਰਫ਼ ਪਈ ਜਾਵੇ। ਆਪਣੇ ਨਾਲੋਂ ਫਰਕ ਆ ਇਹ ਚੀਜ਼ ਦਾ ਇੱਥੇ ਵੀ ਗੱਡੀਆਂ ਬਾਹਰ ਹੀ ਰਹਿਣੀਆਂ। ਤੇ ਜੇ ਗੱਡੀ ਪੁਰਾਣੀ ਹੋ ਗਈ, ਬਸ ਉਹ ਵੇਚ ਦੇਣੀ ਆ। ਕਿਸੇ ਦਾ ਇੰਜਣ ਖਰਾਬ ਆ ਜਾਂ ਕੁਛ ਖਰਾਬ ਆ, ਨਵੀਂ ਚੀਜ਼ ਹੀ ਪਾਉਣੀ ਆ। ਰਿਪੇਅਰ ਰਪੂਰ ਇੱਥੇ ਕਾਹੇ ਚੀਜ਼ ਦੀ ਨਹੀਂ, ਪਰ ਬਾਹਲੀ ਗੌਰ ਨਹੀਂ ਕਰਦੇ। ਪੁਰਾਣੀਆਂ ਗੱਡੀਆਂ 1000 1500 ਦੀ ਮਿਲ ਜਾਂਦੀ ਆ। ਉਹੀ ਆਪਣੇ ਜਿਵੇਂ 50,000 ਦੀ ਗੱਡੀ ਮਿਲ ਜਾਂਦੀ ਜਲਦੀ, 50-60 ਹਜ਼ਾਰ ਦੀ, ਇੱਥੇ 1000 ਦੀ ਮਿਲ ਜਾਂਦੀ ਆ ਜਮਾਂ ਨਾਰਮਲ। ਪਰ 2000 ਦੀ ਥੋੜ੍ਹੀ ਜਿਹੀ ਵਧੀਆ ਹੁੰਦੀ ਆ।
ਬੱਦਲ ਭਾਈ ਆ, ਦਿਨ ਨਹੀਂ ਲੱਗਦਾ ਅੱਜ। ਤੇ ਡਿੱਗੀ ਜਾਂਦੀ ਮਾੜੀ ਮਾੜੀ ਬਰਫ਼। ਇੱਥੇ ਸਨੋ ਕਹਿੰਦੇ ਆ, ਆਪਾਂ ਬਰਫ਼ ਕਹਿ ਦਿੰਦੇ ਆ। ਆਹ ਲੱਗਾ ਝੰਡਾ ਇਹਨਾਂ ਦਾ ਵੱਡਾ। ਇਹ ਝੰਡੇ ਨੇ ਪੰਜਾਬ ਖਿੱਚ ਲਿਆ ਸਾਰਾ ਤੇ ਮੁਲਕ ਆਪਣਾ ਹੀ ਆ ਸਾਰਾ ਇੱਥੇ ਬਰੈਂਪਟਨ 'ਚ। ਦੂਜਾ ਬੰਦਾ ਤਾਂ ਮੈਨੂੰ ਕਿਤੇ ਕੋਈ ਮਿਲਿਆ ਨਹੀਂ, ਬਹੁਤ ਘੱਟ। ਆ ਜਿੰਨੀਆਂ ਗੱਡੀਆਂ ਲੰਘੀਆਂ ਜਾਂਦੀਆਂ, ਇਹਨਾਂ 'ਚ 80% ਆਪਣੇ ਹੀ ਆ, ਪੰਜਾਬੀ ਆ। 20 ਬੰਦੇ ਦੂਜੇ ਹੋਣਗੇ 100 ਚੋਂ। ਉਹ ਪੰਪ ਰਹਿ ਗਿਆ ਸ਼ੈੱਲ ਦਾ। ਬਾਈ ਇੰਨਾ ਵੀ ਲਾਈਟਾਂ ਲੂਟਾਂ ਵਾਲਾ ਕੰਮ ਸਹੀ ਆ ਇੱਥੇ। ਛੇਤੀ ਕੀਤੇ ਗਲਤੀ ਨਹੀਂ ਕਰਦਾ ਕੋਈ। ਜੇ ਗਲਤੀ ਕਰਤੀ ਤਾਂ ਚਲਾਨ ਬਹੁਤ ਵੱਡਾ ਉਹਦਾ, ਲਾਇਸੈਂਸ ਲਸੂੰਸ ਵੀ ਖੋਹ ਲੈਂਦੇ ਆ। ਜਿਹੋ ਜਿਹਾ ਉਹਨਾਂ ਨੇ ਕੀਤੀ ਗਲਤੀ, ਉਹੋ ਜਿਹਾ ਟਾਈਮ ਹੁੰਦਾ ਲਾਇਸੈਂਸ ਦਾ, ਜਿਹੜੀ ਵੀ ਕਾਰਵਾਈ ਕਰਨੀ ਇਹਨਾਂ ਨੇ।
ਤੜਕੇ ਚੱਲ ਪੈਂਦੇ ਵਿਚਾਰੇ ਸਾਰੇ ਚੱਕ ਕੇ ਝੋਲਾ ਰੋਟੀ ਵਾਲਾ, ਜਿਹਨੇ ਜਿੱਧਰ ਨੂੰ ਜਾਣਾ। ਕੋਈ ਬੱਸ ਚੜ੍ਹ ਜਾਂਦਾ, ਕੋਈ ਕਿਵੇਂ, ਕੋਈ ਤੁਰ ਕੇ, ਜਿਹਦਾ ਨੇੜੇ ਆ ਉਹ ਤੁਰ ਕੇ ਜਾ ਵੜਦੇ ਆ, ਤੇ ਨਹੀਂ ਜਿਹੜੇ ਥੋੜ੍ਹੇ ਪੁਰਾਣੇ ਹੋ ਜਾਂਦੇ ਗੱਡੀ ਗੁੱਡੀ ਰੱਖੀ ਹੁੰਦੀ ਕੰਮ ਤੇ ਜਾਣ ਨੂੰ। ਗੱਡੀ ਭਾਵੇਂ ਸਸਤੀ ਹੋਵੇ, ਛੋਟੀ ਹੋਵੇ, ਜਾਣਾ ਜੂਣਾ ਸੌਖਾ ਹੋ ਜਾਂਦਾ, ਸਿਰਦਰਦੀ ਜਿਹੀ ਬੰਦੇ ਦੀ ਘੱਟ ਜਾਂਦੀ, ਪਰ ਗੱਡੀ ਰੱਖਣੀ ਔਖੀ ਬਹੁਤ ਆ ਇੱਥੇ, ਮਹਿੰਗੀ ਬਹੁਤ ਆ। ਮਹੀਨੇ ਦੀ ਮਹੀਨੇ ਬੀਮਾ ਬਹੁਤ ਆ, 500-500 ਦਾ ਬੀਮਾ ਹੀ ਆ ਮਹੀਨੇ ਦਾ, 400, 300, 500। ਮਹਿੰਗਾਈ ਇੱਥੇ ਵੀ ਬਹੁਤ ਆ, ਹਰੇਕ ਚੀਜ਼ ਮਹਿੰਗੀ ਆ, ਕੁਛ ਨਹੀਂ ਸਸਤਾ। ਇਹ ਆ ਮਾਲਟਨ ਵਾਲਾ ਪਲਾਜ਼ਾ। ਪਲਾਜ਼ਾ ਜਿੱਥੇ ਦੁਕਾਨਾਂ ਜਿਹੀਆਂ ਬਾਹਲੀਆਂ ਉਹਨਾਂ ਨੂੰ ਪਲਾਜ਼ਾ ਕਹਿੰਦੇ ਇੱਥੇ। ਇੱਥੇ ਸਾਰਾ ਕੁਝ ਹੀ ਆ। ਆਪਣੀਆਂ ਦੁਕਾਨਾਂ, ਆਪਣੇ ਸਟੋਰ ਸਟਾਰ ਆ ਸਾਰੇ, ਇੱਥੇ ਸਾਰੀਆਂ ਚੀਜ਼ਾਂ ਮਿਲਦੀਆਂ।